ਮੁਰਦਾਬਾਦ, ਮੁਰਦਾਬਾਦ! ਗੁਰਪਤਵੰਤ ਪੰਨੂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤ ਪੰਨੂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤ ਪੰਨੂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤ ਪੰਨੂ ਹਾਏ ਹਾਏ! ਹਾਏ ਹਾਏ ਹਾਏ! ਭਗਵੰਤ ਪੰਨੂ ਹਾਏ! ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਲੈ ਕੇ ਜਾ
ਭਗਵੰਤ ਪੰਨੂ ਹਾਏ ਹਾਏ! ਹਾਏ ਹਾਏ ਹਾਏ! ਭਗਵੰਤ ਪੰਨੂ ਹਾਏ ਹਾਏ! ਹਾਏ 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 ਹਾਏ! ਭਗਵੰਤ ਪੰਨੂ ਮਰ ਗਿਆ! ਮਰ ਗਿਆ, ਮਰ ਗਿਆ! ਭਗਵੰਤ ਪੰਨੂ ਹਾਏ ਹਾਏ! ਹਾਏ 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 ਹਾਏ! ਭਗਵੰਤ ਪੰਨੂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤ ਪੰਨੂ ਹਾਏ ਹਾਏ! ਹਾਏ ਹਾਏ! ਮਰ ਗਿਆ! ਪੰਨੂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਭੀਮਾ ਤੇਰੀ ਸੋਚ ਤੇ ਭਗਵੰਤ ਪੰਨੂ ਮਰ ਗਿਆ! ਮਰ ਗਿਆ ਜੀ, ਮਰ ਗਿਆ! ਭਗਵੰਤ ਪੰਨੂ ਹਾਏ ਹਾਏ! ਪੰਨੂ ਹਾਏ ਹਾਏ!
ਹਾਏ ਹਾਏ! ਭਗਵੰਤ ਪੰਨੂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! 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 ਹਾਏ ਹਾਏ ਹਾਏ! ਭਗਵੰਤ ਪੰਨੂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤ ਪੰਨੂ ਹਾਏ ਹਾਏ! ਹਾਏ ਹਾਏ ਹਾਏ!
ਪਹਿਰਾ ਦਿਆਂਗੇ ਠੋਕ ਕੇ।
ਭਗਵੰਤ ਪੰਨੂ ਮੁਰਦਾਬਾਦ!
ਪੰਨੂ ਵੱਲੋਂ ਬਹੁਤ ਹੀ ਨਿੰਦਣਯੋਗ ਡਾਕਟਰ ਅੰਬੇਡਕਰ ਸਾਹਿਬ ਬਾਰੇ, ਜਿਹੜੇ ਕਿ ਇੱਕ ਬਹੁਤ ਮਹਾਨ ਸ਼ਖਸੀਅਤ, ਜਿਨ੍ਹਾਂ ਦੀ ਬਦੌਲਤ ਦੇਸ਼ ਦਾ ਸੰਵਿਧਾਨ, ਦੇਸ਼ ਦਾ ਪ੍ਰਾਈਮ ਮਿਨਿਸਟਰ ਬਣਦਾ, ਪਰ ਐਸੇ ਸ਼ਰਾਰਤੀ ਅਨਸਰਾਂ ਵੱਲੋਂ, ਏਜੰਸੀਆਂ ਦੇ ਏਜੰਟਾਂ ਵੱਲੋਂ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਜੋ ਕੀਤੀ ਜਾ ਰਹੀ ਆ, ਮੈਂ ਪੰਜਾਬ ਦੇ ਲੋਕਾਂ ਨੂੰ, ਹਰ ਜਥੇਬੰਦੀ ਦੇ ਲੋਕਾਂ ਨੂੰ ਬੇਨਤੀ ਕਰਦਾ ਵੀ ਸਾਨੂੰ ਆਪਸੀ ਭਾਈਚਾਰੇ ਨੂੰ ਕਾਇਮ ਰੱਖਣ ਦੀ ਜ਼ਰੂਰਤ ਆ। ਇਹੋ ਜਿਹੇ ਚੰਦ ਲੋਕ ਜਿਹੜੇ ਕਿ ਸਾਡੇ ਆਪਸੀ ਭਾਈਚਾਰੇ ਨੂੰ ਖਰਾਬ ਕਰਨ ਦੀ ਕੋਸ਼ਿਸ਼ 'ਚ ਲੱਗੇ ਆ, ਪਰ ਇਹਨਾਂ ਦੀਆਂ ਕੋਝੀਆਂ ਹਰਕਤਾਂ ਨੂੰ ਪੰਜਾਬ ਦੇ ਵਿੱਚ ਕਾਮਯਾਬ ਹੋਣ ਨਹੀਂ ਦਿੱਤਾ ਜਾਊਗਾ। ਪਰ ਇਹ ਜੇਕਰ ਕੋਝੀਆਂ ਹਰਕਤਾਂ ਕਰਦਾ, ਇਹਦੀ ਸਰਾਸਰ ਬਿਲਕੁਲ ਦੀ ਬਿਲਕੁਲ ਪੰਜਾਬ ਦੀ ਸਰਕਾਰ ਜ਼ਿੰਮੇਵਾਰ ਆ। ਪੰਜਾਬ ਦੀ ਸਰਕਾਰ ਨੂੰ ਇਹਦੇ ਤੇ ਚਿੰਤਨ ਇਹਦੇ ਤੇ ਇੱਕ ਮੰਥਨ ਕਰਨ ਦੀ ਜ਼ਰੂਰਤ ਆ, ਕਿਉਂਕਿ 26 ਜਨਵਰੀ ਜਿਸ ਦਿਨ ਸੰਵਿਧਾਨ ਲਾਗੂ ਹੁੰਦਾ, ਉਸ ਦਿਨ ਵੀ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਅੰਬੇਡਕਰ ਸਾਹਿਬ ਦੀ ਪ੍ਰਤਿਮਾ ਤੇ ਹਥੌੜੇ ਮਾਰਨ ਨਾਲ ਉਹਨਾਂ ਨੂੰ ਸੱਟ ਲਗਾਈ ਗਈ। ਅੱਜ ਤੀਸਰਾ ਵਾਕਿਆ ਅੰਬੇਡਕਰ ਸਾਹਿਬ ਨਾਲ ਹੋ ਚੁੱਕਾ। ਕੱਲ੍ਹ ਬਟਾਲੇ ਦੀ ਧਰਤੀ ਤੇ ਹੋਇਆ, ਫਿਰ ਫਿਲੌਰ ਦੀ ਧਰਤੀ ਤੇ ਜੋ ਇਸ ਪੰਨੂ ਵੱਲੋਂ ਅਪਸ਼ਬਦ ਬੋਲੇ ਗਏ। ਅਸੀਂ ਇਹ ਅੰਬੇਡਕਰ ਸਾਹਿਬ ਦੀ ਔਲਾਦ ਆ, ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ। ਤੇ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਵੀ ਜੇਕਰ ਤੁਹਾਡੇ ਕੋਲ ਅੰਬੇਡਕਰ ਸਾਹਿਬ ਦੀ ਪ੍ਰਤਿਮਾ ਨੂੰ ਸੁਰੱਖਿਅਤ ਕੀਤਾ ਨਹੀਂ ਜਾਂਦਾ ਤੇ ਤੁਸੀਂ ਹੱਥ ਖੜ੍ਹੇ ਕਰ ਦਿਓ। ਅੰਬੇਡਕਰ ਸਾਹਿਬ ਦੀਆਂ ਔਲਾਦਾਂ ਜੀਂਦਾ ਆ, ਇਹ ਸਾਰੇ ਅੰਬੇਡਕਰ ਸਾਹਿਬ ਦੀਆਂ ਔਲਾਦਾਂ ਆ। ਜੇ ਐਸੇ ਗੁਰਵੰਤ ਪੰਨੂ ਵਰਗਿਆਂ ਦੀਆਂ, ਜੇ ਗੁਰਵੰਤ ਪੰਨੂ ਦੇ ਵਿੱਚ ਹਿੰਮਤ ਹੈਗੀ ਆ ਤੇ ਅੰਮ੍ਰਿਤਸਰ ਦੀ ਧਰਤੀ ਤੇ ਆ ਕੇ ਬੋਲੇ, ਇਹਦੀ ਜੀਭ ਕੱਢ ਕੇ ਰੱਖ ਦਿਆਂਗੇ ਜੇ ਇਹ ਯਾਦ ਕਰਦਾ ਆ। ਜੇ ਇਹਦੇ 'ਚ ਹਿੰਮਤ ਹੈਗੀ ਤੇ ਅੰਮ੍ਰਿਤਸਰ ਦੀ ਧਰਤੀ ਤੇ ਆ ਕੇ ਅੰਬੇਡਕਰ ਸਾਹਿਬ ਬਾਰੇ ਬੋਲ ਕੇ ਦਿਖਾਵੇ, ਫਿਰ ਪਤਾ ਲੱਗੂਗਾ ਵੀ ਤਾਕਤਵਰ ਕੌਣ ਆ।
ਸਹੋਤਾ ਸਾਹਿਬ,
ਗੁਰਵੰਤ ਪੰਨੂ ਵੱਲੋਂ ਸ਼ਰੇਆਮ ਵੀਡੀਓ ਦੇ ਵਿੱਚ ਕਿਹਾ ਗਿਆ ਵੀ 14 ਅਪ੍ਰੈਲ ਨੂੰ ਮੈਂ ਅੰਬੇਡਕਰ ਸਾਹਿਬ ਦੀ ਪ੍ਰਤਿਮਾ ਤੇ ਅਟੈਕ ਕਰਾਊਂਗਾ। ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਜਾਗਣ ਦੀ ਕੋਸ਼ਿਸ਼ ਕਰੋ, ਜਾਗਣ ਦੀ ਕੋਸ਼ਿਸ਼ ਕਰੋ। ਉਹਨੇ ਸ਼ਰੇਆਮ ਤੁਹਾਨੂੰ ਵੰਗਾਰਿਆ, ਕਿਉਂਕਿ ਸਰਕਾਰ ਤੁਹਾਡੀ ਆ, ਪੰਜਾਬ ਦੇ ਮੁਖੀ ਤੁਸੀਂ ਜੋ। ਸਾਡੇ ਜੇਕਰ ਅੰਬੇਡਕਰ ਸਾਹਿਬ ਦੀ ਪ੍ਰਤਿਮਾ ਤੇ ਕੋਈ ਨਾ ਕੋਈ ਘਟਨਾ ਇਹਨੇ ਕੀਤੀ ਤੇ ਉਹਦੇ ਜ਼ਿੰਮੇਵਾਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਹੋਣਗੇ, ਜਿਹੜਾ ਕਿ ਦਲਿਤ ਕਦੀ ਵੀ ਬਰਦਾਸ਼ਤ।